ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਨਗਰ ਨਿਗਮ ਫਗਵਾੜਾ ਦੇ ਕਮਿਸ਼ਨਰ ਅਤੇ ਵਧੀਕ deputy commissioner madam doctor Akshita Gupta ਦੀ ਅਗਵਾਈ ਹੇਠ ਇੱਕ ਵਿਸ਼ੇਸ਼ ਮੀਟਿੰਗ ਹੋਈ, ਜਿਸ ਵਿੱਚ ਹਲਕਾ ਇੰਚਾਰਜ ਹਰਜੀ ਮਾਨ, ਜ਼ਿਲ੍ਹਾ ਕੋਆਰਡੀਨੇਟਰ ਦਲਜੀਤ ਰਾਜੂ, ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ, ਗੁਰਦੀਪ ਦੀਪਾ, ਮੇਅਰ ਰਾਮਪਾਲ ਉੱਪਲ, ਡੀਐਸਪੀ ਭਾਰਤ ਭੂਸ਼ਣ, ਥਾਣਾ ਸਿਟੀ ਦੇ ਐਸਐਚਓ ਮੈਡਮ ਊਸ਼ਾ ਰਾਣੀ ਤੋਂ ਇਲਾਵਾ ਹੋਰ ਪਤਵੰਤੇ ਮੌਜੂਦ ਸਨ। ਮੀਟਿੰਗ ਦੌਰਾਨ ਜਿੱਥੇ ਇਲਾਕੇ ਵਿੱਚ ਨਸ਼ੇ ਦੀ ਰੋਕਥਾਮ ਲਈ ਵਿਸ਼ੇਸ਼ ਚਰਚਾ ਕੀਤੀ ਗਈ, ਉੱਥੇ ਹੀ ਮੇਅਰ ਰਾਮਪਾਲ ਉੱਪਲ ਨੇ ਦੱਸਿਆ ਕਿ ਇਸ ਮੁਹਿੰਮ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਨਸ਼ਿਆਂ ਖਿਲਾਫ ਸਖਤ ਕਦਮ ਚੁੱਕੇ ਜਾਣਗੇ। ਉਨ੍ਹਾਂ ਦੱਸਿਆ ਕਿ ਇਸ ਸੰਬੰਧੀ ਵਾਰਡ ਵਾਈਜ਼ ਮੀਟਿੰਗਾਂ ਕੀਤੀਆਂ ਜਾਣਗੀਆਂ, ਜਿਸ ਦੇ ਤਹਿਤ ਅਠਾਰਾਂ ਜੁਲਾਈ ਨੂੰ ਸ਼ਾਮ ਸਮੇਂ ਇੱਕ ਤੋਂ ਚਾਰ ਨੰਬਰ ਵਾਰਡ ਵਿੱਚ ਵਿਸ਼ੇਸ਼ ਮੀਟਿੰਗ ਕੀਤੀ ਜਾਵੇਗੀ। ਉਨ੍ਹਾਂ ਸਮੂਹ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਨਸ਼ੇ ਦੇ ਖਾਤਮੇ ਲਈ ਪ੍ਰਸ਼ਾਸਨ ਨਾਲ ਪੂਰਨ ਸਹਿਯੋਗ ਕਰਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅੱਜ ਦੀ ਜਿਹੜੀ ਮੀਟਿੰਗ ਹੋਈ ਆ, ਪੂਰੇ ਪ੍ਰਸ਼ਾਸਨ ਦੇ ਨਾਲ ਏਡੀਸੀ ਮੈਡਮ ਦੇ ਆਫਿਸ ਦੇ ਵਿੱਚ ਹੋਈ ਆ, ਕਮ- ਸਾਡੇ ਕਮਿਸ਼ਨਰ ਮੈਡਮ ਦੇ ਔਰ ਸਾਰੇ ਹਰਜੀ ਮਾਨ ਜੀ ਹਲਕਾ ਇੰਚਾਰਜ ਔਰ ਦਲਜੀਤ ਰਾਜੂ ਜੀ ਜਿਹੜੇ ਕੋਆਰਡੀਨੇਟਰ ਆ। ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲਣਾ ਕੱਲ੍ਹ ਤੋਂ ਪ੍ਰੋਗਰਾਮ, ਵਾਰਡ ਵਾਈਜ਼ ਇੱਕ ਤੋਂ ਦੋ ਵਾਰਡ ਮੀਟਿੰਗ ਕਰਨੀ ਆ, ਤਿੰਨ ਤੋਂ ਚਾਰ ਵਾਰਡ ਦੀ ਮੀਟਿੰਗ ਕਰਨੀ ਆ। ਕੱਲ੍ਹ ਸ਼ਾਮ ਦਾ ਜਿਹੜਾ ਟਾਈਮ ਰੱਖਿਆ ਦਾ ਵਾ, ਔਰ ਇੱਕ ਨਿੰਮ ਵਾਲੇ ਚੌਂਕ 'ਚ ਹੋਊਗੀ ਤਾਂ ਇੱਕ ਹੋਊਗੀ ਚਾਹਲ ਨਗਰ ਦੇ ਵਿੱਚ ਮੀਟਿੰਗ। ਔਰ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਇਹੀ ਕਹਿਣਾ ਚਾਹੁੰਦਾ ਵਾਂ ਵੀ ਕੋਈ ਵੀ ਤੁਹਾਨੂੰ ਨਸ਼ੇ ਦੇ ਪ੍ਰਤੀ ਮਿਲਦਾ, ਕੋਈ ਨਸ਼ਾ ਕਰਦਾ ਜਾਂ ਨਸ਼ਾ ਵੇਚਦਾ, ਉਹ ਪ੍ਰਸ਼ਾਸਨ ਨੂੰ ਜਾਂ ਸਾਨੂੰ ਦੱਸੋ ਤਾਂ ਜੋ ਅਸੀਂ ਨਸ਼ਿਆਂ 'ਤੇ ਠੱਲ੍ਹ ਪਾ ਸਕੀਏ। ਸਰਕਾਰ ਸਾਡੀ ਬਹੁਤ ਜ਼ੋਰ ਸ਼ੋਰ ਦੇ ਨਾਲ ਲੱਗੀ ਹੋਈ ਆ ਵੀ ਅਸੀਂ ਇਹ ਜਿਹੜਾ ਇਹ ਕੋਹੜ ਆ, ਇਹ ਆਪਣੇ ਪੰਜਾਬ ਦੇ ਵਿੱਚੋਂ ਆਪਾਂ ਇਹ ਦੂਰ ਕਰਨਾ ਵਾ, ਭਗਾਉਣਾ ਵਾ, ਜਿਹੜਾ ਇਹ ਪਿਛਲੀਆਂ ਸਰਕਾਰਾਂ ਦੀ ਦੇਣ ਆ। ਮੈਂ ਫੇਰ ਸਾਰਿਆਂ ਨੂੰ ਇਹ ਤਕੀਦ ਕਰਦਾ ਵੀ ਇਹ ਸਾਨੂੰ ਦੱਸਣ ਵੀ ਕਿੱਧਰ ਨਸ਼ਾ ਵਿਕਦਾ, ਕਿੱਥੇ ਆ, ਤੇ ਅਸੀਂ ਉਹ ਉਹ- ਉਹਦੇ 'ਤੇ ਠੱਲ੍ਹ ਪਾ ਸਕੀਏ।
ਯੁੱਧ ਨਸ਼ਾ ਵਿਰੁੱਧ ਜੋ ਪੰਜਾਬ ਸਰਕਾਰ ਵੱਲੋਂ ਮੁਹਿੰਮ ਚੱਲ ਰਹੀ ਹੈ, ਜਿਸ ਦੇ ਤਹਿਤ ਪੂਰੇ ਪੰਜਾਬ ਭਰ ਦੇ ਤੇਰਾਂ ਹਜ਼ਾਰ ਪਿੰਡ ਤੇ ਸ਼ਹਿਰਾਂ ਦੇ ਵੱਖ-ਵੱਖ ਵਾਰਡਾਂ ਦੇ ਵਿੱਚ ਇਸ ਮੁਹਿੰਮ ਨੂੰ, ਇਸ ਯੁੱਧ ਨੂੰ, ਇਸ ਲੜਾਈ ਨੂੰ ਲੋਕਾਂ ਤੱਕ ਪਹੁੰਚਾ ਕੇ ਇਸ ਨਸ਼ੇ ਦੀ ਅਲਾਮਤ ਦੇ ਖਿਲਾਫ ਜੋ ਜੰਗ, ਜੋ ਇੱਕ ਇਸ ਨੂੰ ਖਾਤਮੇ ਵਾਸਤੇ ਜੋ ਮੁਹਿੰਮ ਸ਼ੁਰੂ ਸਰਕਾਰ ਨੇ ਕੀਤੀ ਹੋਈ ਹੈ, ਉਸ ਦੇ ਤਹਿਤ ਕੱਲ੍ਹ ਮਿਤੀ ਅਠਾਰਾਂ ਤੋਂ ਜਿਹੜੇ ਪ੍ਰੋਗਰਾਮ ਨੇ ਸਾਡੇ ਫਗਵਾੜੇ ਹਲਕੇ ਦੇ, ਉਹ ਸ਼ਹਿਰੀ ਖੇਤਰ ਦੇ ਵਿੱਚ ਸ਼ੁਰੂ ਹੋਣ ਜਾ ਰਹੇ ਨੇ। ਤੇ ਮੈਂ ਵਾਰਡ ਨੰਬਰ ਕੱਲ੍ਹ ਪੰਜਾਹ ਨਹੀਂ, ਇੱਕ ਨੰਬਰ ਵਾਰਡ ਤੇ ਦੋ ਨੰਬਰ ਦੀਆਂ ਤੇ ਤਿੰਨ ਨੰਬਰ ਤੇ ਚਾਰ ਨੰਬਰ ਜਿਹੜੇ ਵਾਰਡ ਨੇ, ਉਹਨਾਂ ਦੇ ਵਿੱਚ ਉਹ ਰਿਸਪੈਕਟਡ ਉਹਨਾਂ ਦੇ ਵਾਰਡ ਇੰਚਾਰਜ ਤੇ ਐਮਸੀ ਸਾਹਿਬਾਨ ਵੱਲੋਂ ਇਹ ਮੀਟਿੰਗਾਂ ਦਾ ਆਯੋਜਨ ਕੀਤਾ ਜਾਏਗਾ। ਮੈਂ ਲੋਕਾਂ ਨੂੰ ਇਹ ਵੀ ਦੱਸਣਾ ਚਾਹਾਂਗਾ, ਸਾਡੇ ਹਲਕੇ ਦੇ, ਪੂਰੇ ਪੰਜਾਬ ਦੇ, ਕਿ ਪਿਛਲੇ ਸਮਿਆਂ ਤੋਂ ਜਦ ਤੋਂ ਇਹ ਮੁਹਿੰਮ ਸ਼ੁਰੂ ਹੋਈ ਹੈ, ਉਸ ਦੇ ਲਗਭਗ ਸਾਡੇ ਪਿਛਲੇ ਵਾਰ ਜਦੋਂ ਪ੍ਰੋਗਰਾਮ ਚੱਲ ਰਹੇ ਸੀਗੇ ਫੇਜ਼ ਵਨ ਦੇ ਵਿੱਚ, ਜਿੱਥੇ ਸਾਨੂੰ ਲਗਭਗ ਵੀਹ ਦੇ ਆਸ-ਪਾਸ ਐਸੇ ਪਿੰਡ ਸਨ ਜਿਨ੍ਹਾਂ ਨੇ ਆਪ ਮੁਹਾਰੇ ਹੋ ਕੇ ਇਹ ਮਤੇ ਪਾਏ ਸਨ ਕਿ ਸਾਡੇ ਪਿੰਡ ਨਸ਼ਾ ਮੁਕਤ ਨੇ ਤੇ ਅਤੇ ਸਾਡੇ ਪਿੰਡ ਵਿੱਚ ਕੋਈ ਵੀ ਨਸ਼ਾ ਕਰਨ ਵਾਲਾ ਨਹੀਂ ਹੈ ਤੇ ਨਾ ਹੀ ਅਸੀਂ ਕਿਸੇ ਵੇਚਣ ਵਾਲੇ ਨੂੰ ਆਪਣੇ ਪਿੰਡ ਵਿੱਚ ਵੜਨ ਦੇਵਾਂਗੇ ਤੇ ਨਾ ਹੀ ਕਿਸੇ ਵੀ ਤਰ੍ਹਾਂ ਦੀ ਕਿਸੇ ਦੀ ਸਿਫਾਰਿਸ਼ ਜਾਂ ਕਿਸੇ ਨੂੰ ਐਸੇ ਜਿਹੜਾ ਕਾਲਾ ਕੰਮ ਕਰੇਗਾ ਉਸ ਦੇ ਵਿੱਚ ਉਸ ਦੀ ਮਦਦ ਕਰਾਂਗੇ। ਮੈਂ ਪੂਰੇ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਾਂਗਾ ਕਿ ਜਿਸ ਮਕਸਦ ਦੇ ਨਾਲ ਇਸ ਯੁੱਧ ਨੂੰ, ਇਸ ਲੜਾਈ ਨੂੰ ਨਸ਼ਿਆਂ ਦੇ ਖਿਲਾਫ ਸ਼ੁਰੂ ਕੀਤਾ ਹੋਇਆ ਸਰਕਾਰ ਨੇ, ਇਸ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ। ਸਾਨੂੰ ਸਾਡੇ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਹੈ, ਸਾਨੂੰ ਸਾਡੇ ਪੰਜਾਬ ਦੇ ਭਵਿੱਖ ਨੂੰ ਬਣਾਉਣਾ ਬਚਾਉਣਾ ਹੈ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।